ਆ ਦੁਖੀਆਂ ਤੇ ਦੁਖੀਆਂ ਤੇ ਮਜਲੂਮਾਂ ਦੇ ਲਈ ਤੇ ਸਾਜਤਾ ਪੰਥ ਨਿਆਰਾ। ਸਿੱਖ ਕੌਮ ਤਲਵਾਰ ਚੋਂ ਹੋਈ ਪੈਦਾ, ਤੇਗਾਂ ਖਾਧੀਆਂ ਤੇ ਤੇਗਾਂ ਮਾਰੀਆਂ ਨੇ। ਵਗਦੇ ਲਹੂ ਵਿੱਚ ਰੰਗ ਕੇ ਲਾਲ ਕੱਪੜੇ, ਤੇ ਚੋਲੇ ਪੈਣ ਲਈ ਸੁਹੇ ਲਲਾਰੀਆਂ ਨੇ। ਹੋ ਜਦ ਵੀ ਦੇਸ਼ ਦਾ ਕੌਮ ਤੇ ਬਣੀ ਬਿਪਤਾ, ਜਦ ਵੀ ਦੇਸ਼ ਦਾ ਕੌਮ ਤੇ ਬਣੀ ਬਿਪਤਾ, ਤੇ ਜਾਨਾਂ ਵਾਰਨੇ ਕਰ ਕਰ ਵਾਰੀਆਂ ਨੇ। ਉਹ ਮੁਫਤੋ ਮੁਫਤ ਜਾਂ ਮੰਗ ਕੇ ਨਹੀਂ ਲਈਆਂ ਲਈਆਂ, ਉਹ ਮੁਫਤੋ ਮੁਫਤ ਜਾਂ ਮੰਗ ਕੇ ਨਹੀਂ ਲਈਆਂ, ਇਹ ਲਈਆਂ ਸ਼ਰਾਂ ਦੇ ਨਾਲ ਸ਼ਲਵਾਰੀਆਂ ਨੇ।
ਦੁਖੀਆਂ ਤੇ ਮਜ਼ਲੂਮਾਂ ਦੇ ਲਈ ਸਾਂਝਾ ਪੰਥ ਨਿਆਰਾ।
ਦੁਖੀਆਂ ਤੇ ਮਜ਼ਲੂਮਾਂ ਦੇ ਲਈ ਸਾਂਝਾ ਪੰਥ ਪਿਆਰਾ।
ਬਾਣੀ ਬਾਣਾ ਵੱਖਰਾ ਕਰਦਾ ਜਾਪੇ ਜਗ ਤੋਂ ਨਿਆਰਾ।
ਬਾਣੀ ਬਾਣਾ ਵੱਖਰਾ ਕਰਦਾ ਜਾਪੇ ਜਗ ਤੋਂ ਨਿਆਰਾ।
ਸ਼ਹਿਨਸ਼ਾਹ ਦਾਤਾਰ ਨੇ ਕੀਤੇ ਉਪਕਾਰ ਨੇ, ਸ਼ਹਿਨਸ਼ਾਹ ਦਾਤਾਰ ਨੇ ਕੀਤੇ ਉਪਕਾਰ ਨੇ, ਜੱਗ ਸਾਰਾ ਜਾਣੇ ਬਲਿਹਾਰੇ, ਚੋਜ ਤੇਰੇ ਜੱਗ ਤੋਂ ਨਿਆਰੇ, ਚੋਜ ਤੇਰੇ ਜੱਗ ਤੋਂ ਨਿਆਰੇ, ਚੋਜ ਤੇਰੇ ਜੱਗ ਤੋਂ ਨਿਆਰੇ।
ਵਾਹਿਗੁਰੂ ਜੀ। ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਜੁਗੋ ਜੁਗ ਅਟਲ ਜਬਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਕਰਕੇ ਬੈਠੇ ਹੋ। ਗੁਰੂ ਪਿਆਰੀ ਸਾਧ ਸੰਗਤ, ਨਗਰ ਕੀਰਤਨ ਵਿੱਚ ਹਾਜ਼ਰੀਆਂ ਭਰ ਰਹੇ ਹੋ ਆਪਣੀਆਂ ਘੜੀਆਂ ਨੂੰ ਸੁਭਾਗੀਆਂ ਬਣਾਉਣ ਵਾਸਤੇ। ਜੋ ਨਗਰ ਕੀਰਤਨ ਗੁਰਦੁਆਰਾ ਸਾਹਿਬ ਜੀ ਤੋਂ ਆਰੰਭ ਹੋ ਕਰਕੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਅਸੀਂ ਨਗਰ ਕੀਰਤਨ ਦੀਆਂ ਹਾਜ਼ਰੀਆਂ ਭਰ ਰਹੇ ਹਾਂ ਤੇ ਨਗਰ ਕੀਰਤਨ ਨਗਰ ਦੀਆਂ ਪਰਿਕਰਮਾ ਕਰ ਰਹੇ ਹਾਂ। ਪਹਿਲਾ ਪੜਾਅ, ਦੂਸਰੇ ਪੜਾਅ ਤੋਂ ਹੁੰਦੇ ਹੋਏ ਹੁਣ ਤੁਸੀਂ ਤੀਸਰੇ ਪੜਾਅ ਤੇ ਪਹੁੰਚੇ ਹੋ। ਗੁਰੂ ਪਿਆਰੀ ਸਾਧ ਸੰਗਤ, ਇੱਥੋਂ ਦੇ ਪ੍ਰਬੰਧਕ ਜਨਾਂ ਨੇ ਵੀ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਹੈ। ਨਗਰ ਕੀਰਤਨ ਨੂੰ ਜੀ ਆਇਆਂ ਕਿਹਾ, ਸੰਗਤਾਂ ਦੇ ਬੈਠਣ ਵਾਸਤੇ, ਛਕਣ ਛਕਾਉਣ ਵਾਸਤੇ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ। ਗੁਰੂ ਪਿਆਰੀ ਸਾਧ ਸੰਗਤ, ਨਾਲ ਦੀ ਨਾਲ ਅਸੀਂ ਜਲ ਪਾਣੀ ਛਕਣਾ ਹੈ, ਨਾਲ ਦੀ ਨਾਲ ਅਸੀਂ ਆਪਣੀ ਮਨ ਦੀ ਪਿਆਸ ਵੀ ਬੁਝਾਉਣੀ ਹੈ। ਤੇ ਮਨ ਦੀ ਪਿਆਸ ਕਦੋਂ ਬੁਝਣੀ ਹੈ? ਜਦੋਂ ਅਸੀਂ ਮਨ ਨੂੰ ਗੁਰੂ ਚਰਨਾਂ ਦੇ ਵਿੱਚ ਲੈ ਕੇ ਆਵਾਂਗੇ, ਇਕਾਗਰ ਚਿੱਤ ਹੋ ਕਰਕੇ ਗੁਰੂ ਦੀਆਂ ਵਡਿਆਈਆਂ ਅਸੀਂ ਸਰਵਣ ਕਰਾਂਗੇ। ਗੁਰੂ ਪਿਆਰੀ ਸਾਧ ਸੰਗਤ, ਆਓ ਜਿਹੜਾ ਇਤਿਹਾਸ ਆਪ ਸੰਗਤਾਂ ਦੇ ਸਨਮੁਖ ਰੱਖ ਰਹੇ ਹਾਂ, ਉਸੇ ਹੀ ਇਤਿਹਾਸ ਨੂੰ ਅਗਾਂਹ ਲੈ ਕੇ ਚੱਲਣਾ।
ਗੁਰੂ ਪਿਆਰੀ ਸਾਧ ਸੰਗਤ, ਪਰ ਉਸ ਤੋਂ ਪਹਿਲਾਂ ਕੁਝ ਮੇਰੇ ਵੀਰਾਂ ਨੇ ਇਤਿਹਾਸ ਦਾ ਸਤਿਕਾਰ ਕੀਤਾ ਹੈ। ਅਤੀ ਸਤਿਕਾਰਯੋਗ ਸਰਦਾਰ ਮੰਗਲ ਸਿੰਘ ਜੀ, ਬਾਪੂ ਮੰਗਲ ਸਿੰਘ ਜੀ, ਉਹਨਾਂ ਵੱਲੋਂ ਬੇਅੰਤ ਮਾਨ ਸਤਿਕਾਰ ਪਹੁੰਚਿਆ ਹੈ। ਸਤਿਗੁਰੂ ਜੀ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਬਾਬਾ ਠਾਕੁਰ ਸਿੰਘ ਜੀ ਦੇ ਨਾਂ ਤੇ ਬੇਅੰਤ ਮਾਇਆ ਹਾਜ਼ਰ ਹੋਈ ਹੈ। ਅਤੀ ਸਤਿਕਾਰਯੋਗ ਸਰਦਾਰ ਜਗਤਾਰ ਸਿੰਘ ਜੀ ਖਾਲਸਾ, ਭਾਈ ਜਗਤਾਰ ਸਿੰਘ ਜੀ ਹਵਾਰਾ, ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜੋ ਬੰਦੀ ਸਿੰਘ ਸਾਡੇ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਹੋਏ ਨੇ। ਗੁਰੂ ਪਿਆਰਿਓ, ਜੋ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਪਰ ਆ ਮੌਕੇ ਦੀ ਹਕੂਮਤ, ਮੌਕੇ ਦੀ ਸਰਕਾਰ ਅਜੇ ਤੱਕ ਉਹਨਾਂ ਨੂੰ ਰਿਹਾ ਨਹੀਂ ਕਰ ਰਹੀ। ਉਹਨਾਂ ਦੀ ਰਿਹਾਈ ਵਾਸਤੇ ਅਰਦਾਸ ਬੇਨਤੀ ਹੈ ਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਹੈ। ਆਓ ਉਹਨਾਂ ਸਿੰਘਾਂ ਦੀ ਚੜ੍ਹਦੀ ਕਲਾ ਵਾਸਤੇ ਤੇ ਰਿਹਾਈ ਵਾਸਤੇ ਸਮੁੱਚੀਆਂ ਸੰਗਤਾਂ ਮਿਲ ਕਰਕੇ ਅਰਦਾਸ ਕਰੀਏ। ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਨਾਨਕ ਦੇ ਚਰਨਾਂ ਵਿੱਚ ਗੱਜ ਕੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਗੁਰੂ ਜੀ ਇਹਨਾਂ ਸਰਕਾਰਾਂ ਨੂੰ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ, ਇਹਨਾਂ ਨੂੰ ਸੁਮੱਤ ਆ ਜਾਵੇ ਕਿ ਜਿਵੇਂ ਅਸੀਂ ਬਾਕੀਆਂ ਵਾਸਤੇ ਕਾਨੂੰਨ ਰੱਖੇ ਹੋਏ ਨੇ, ਉਹੀ ਕਾਨੂੰਨ ਸਿੱਖਾਂ ਦੇ ਉੱਪਰ ਲਾਗੂ ਕੀਤੇ ਜਾਣ। ਇਹ ਨਹੀਂ ਕਿ ਕਿਸੇ ਹੋਰ ਵਾਸਤੇ ਹੋਰ ਹੈ ਤੇ ਸਿੱਖਾਂ ਵਾਸਤੇ ਹੋਰ ਕਾਨੂੰਨ ਹੈ, ਆਪਣੇ ਕਾਨੂੰਨ ਬਣਾ ਕਰਕੇ ਬੈਠੇ ਹੋਏ ਨੇ। ਸਤਿਗੁਰੂ ਜੀ ਇਹਨਾਂ ਨੂੰ ਸੁਮੱਤ ਬਖਸ਼ਿਸ਼ ਕਰਨ, ਉਹਨਾਂ ਸਿੰਘਾਂ ਦੀ ਹਮੇਸ਼ਾ ਸਤਿਗੁਰੂ ਜੀ ਚੜ੍ਹਦੀ ਕਲਾ ਰੱਖਣ। ਆਓ ਗੁਰੂ ਪਿਆਰੀ ਸਾਧ ਸੰਗਤ, ਅਤੀ ਸਤਿਕਾਰਯੋਗ ਸਰਦਾਰ ਕੁਲਵੰਤ ਸਿੰਘ ਜੀ, ਜਿਨ੍ਹਾਂ ਨੇ ਹੁਕਮ ਲਾ ਕਰਕੇ ਆਪ ਸੰਗਤਾਂ ਦੇ ਦਰਸ਼ਨ ਦੀਦਾਰ ਕਰਵਾਏ ਨੇ, ਉਹਨਾਂ ਨੇ ਵੀ ਬੇਅੰਤ ਮਾਨ ਸਤਿਕਾਰ ਦੇ ਕਰਕੇ ਨਵਾਜਿਆ। ਸਤਿਗੁਰੂ ਜੀ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀਆਂ ਕਲਾ ਵਾਲਾ ਜੀਵਨ ਸਤਿਗੁਰੂ ਜੀ ਦੇ ਕਰਕੇ ਨਵਾਜਿਆ। ਸ਼ਹੀਦ ਭਾਈ ਮਾਘ ਸਿੰਘ ਜੀ, ਉਹਨਾਂ ਦੇ ਨਾਂ ਤੇ ਬੇਅੰਤ ਮਾਇਆ ਹਾਜ਼ਰ ਹੋਈ ਹੈ। ਸਤਿਗੁਰੂ ਜੀ ਜਿਨ੍ਹਾਂ ਪਰਿਵਾਰਾਂ ਨੇ ਇਤਿਹਾਸ ਦਾ ਸਤਿਕਾਰ ਕੀਤਾ ਹੈ, ਮਾਨ ਸਤਿਕਾਰ ਦੇ ਕਰਕੇ ਨਵਾਜਿਆ, ਸਤਿਗੁਰੂ ਜੀ ਸਮੁੱਚੀਆਂ ਸੰਗਤਾਂ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਪੂਰਨ ਸੰਪੂਰਨ ਕਰ। ਭਾਈ ਸਾਹਿਬ ਅਰਦਾਸ ਕਰਵਾ ਕੇ ਗਏ, ਬੜਾ ਮਨ ਖੁਸ਼ ਹੋਇਆ। ਗੁਰੂ ਪਿਆਰੀ ਸਾਧ ਸੰਗਤ, ਅਸੀਂ ਅਰਦਾਸ ਕਰਦੇ ਹਾਂ, ਸਤਿਗੁਰੂ ਜੀ ਕਿਰਪਾ ਕਰਿਓ, ਮੇਰੇ ਪੁੱਤਰ ਦੇ ਆਨੰਦ ਕਾਰਜ ਹੋ ਜਾਣ, ਮੇਰਾ ਪੁੱਤਰ ਵਿਦੇਸ਼ ਚਲਿਆ ਜਾਵੇ, ਮੇਰਾ ਪੁੱਤਰ ਨੂੰ ਨੌਕਰੀ ਮਿਲ ਜਾਵੇ, ਜਾਂ ਮੇਰੇ ਪਰਿਵਾਰ ਦੀ ਸਤਿਗੁਰੂ ਜੀ ਚੜ੍ਹਦੀ ਕਲਾ ਰੱਖਿਓ। ਗੁਰੂ ਪਿਆਰੀ ਸਾਧ ਸੰਗਤ, ਵੀਰ ਨੇ ਅਰਦਾਸ ਕੀਤੀ ਹੈ ਕਿ ਸਤਿਗੁਰੂ ਜੀ ਕਿਰਪਾ ਕਰਿਓ, ਆ ਸਮੁੱਚੇ ਨਗਰ ਉੱਪਰ ਆਪਣੀ ਨਜ਼ਰ ਸਵੱਲੀ ਰੱਖਿਓ ਤੇ ਮਿਹਰ ਭਰਿਆ ਹੱਥ ਰੱਖਿਓ। ਸਤਿਗੁਰੂ ਜੀ ਨਗਰ ਵਿੱਚ ਪਿਆਰ ਮੁਹੱਬਤ ਇਤਫਾਕ ਬਣਾ ਕਰਕੇ ਰੱਖਿਓ, ਸਮੁੱਚੇ ਨਗਰ ਨੂੰ ਚੜ੍ਹਦੀਆਂ ਕਲਾ ਵਾਲਾ ਜੀਵਨ ਦੇ ਕਰਕੇ ਨਵਾਜਿਓ। ਸਤਿਗੁਰੂ ਜੀ ਕਿਰਪਾ ਕਰਿਓ, ਆ ਸਮੁੱਚੇ ਨਗਰ ਦੇ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਸਮੁੱਚੇ ਨਗਰ ਦੀਆਂ ਚੜ੍ਹਦੀਆਂ ਕਲਾ ਸਤਿਗੁਰੂ ਜੀ ਕਰਿਓ, ਮਿਹਰ ਭਰਿਆ ਹੱਥ ਰੱਖਿਓ। ਹੋਰ ਵੀ ਸੰਗਤਾਂ ਨੇ ਮਾਨ ਸਤਿਕਾਰ ਦੇ ਕਰਕੇ ਨਵਾਜਿਆ। ਆਓ ਗੁਰੂ ਪਿਆਰੀ ਸਾਧ ਸੰਗਤ, ਗੱਲ ਕਰ ਰਹੇ ਸੀ ਕਿ ਭਾਈ ਮਹਾਂ ਸਿੰਘ ਨੇ।
ਚਾਹਾਂ ਮਿਹਰ ਕਰ ਦਿਓ ਕਰਮਾਂ ਦੇ ਮਾਰੇ ਤੇ, ਜੋ ਕੀਟੀ ਸਾਲਾਂ ਠਹਿਰਿਆ ਤੇਰੇ ਦਰਬਾਰੇ ਤੇ।
ਦੁਨੀਆ ਦਾ ਬੇੜਾ ਬੰਨੇ ਲਾਇਆ ਤੂੰ ਤਾਰ ਕੇ।
ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਭਾਰਤ ਲਈ ਲਾਲ ਵਾਰ ਕੇ।
ਪਟਨੇ ਵਿੱਚ ਜਨਮ ਧਾਰ ਕੇ ਪਾਪੀ ਕਈ ਤਾਰੇ ਸੀ, ਭੀਖਮ ਨੇ ਫਕਰਾਂ ਵਾਲੇ ਸ਼ੰਖ ਦੇ ਨਗਾਰੇ ਸੀ। ਦਰਸ਼ਨ ਕਰ ਰਾਣੀ ਮੈਣੀ ਦਬਦੇ ਲਲਕਾਰੇ ਸੀ। ਦੁਨੀਆ ਲਈ ਪਿਤਾ ਫੇਕਦਾ ਦਿੱਲੀ ਕੁਰਬਾਨੀ ਨੂੰ, ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਛੋਟੀ ਵਿੱਚ ਉਮਰ ਲਕੀਨਾ ਪਾਣੀ ਵੱਲ ਲੜਿਆ ਤੂੰ, ਤੀਰਾਂ ਦੇ ਨਾਲ ਦਾਤਿਆਂ ਕਲੀਆਂ ਸੀ ਚੜੀਆਂ ਤੂੰ, ਕੱਲਾਂ ਦੀ ਚੌਂਕਾਂ ਪਾਈਆਂ ਕੀਤੀਆਂ ਬਰੀਆਂ ਤੂੰ, ਵੱਡੇ ਹੋਏ ਤੰਗ ਕਰਾ ਕੇ ਆਖਿਆ ਬੰਦ ਕੇ, ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਦੁਨੀਆ ਲਈ ਲਾਲ ਵਾਰ ਕੇ।
ਪਟਨੇ ਤੋਂ ਅਨੰਦਪੁਰ ਆ ਕੇ ਕਈਆਂ ਨੂੰ ਤਾਰਿਆ, ਕੀਤੀ ਦੀ ਵੈਰ ਕਿਸੇ ਨਾ ਜ਼ਹਿਰਾਂ ਨਾਲ ਹਾਰਿਆ। ਲੱਖਾਂ ਨੇ ਦਰਸ਼ਨ ਕਰਕੇ ਆਪਾ ਸਵਾਰਿਆ, ਅੱਖਾਂ ਨਾਲ ਵੇਖ ਡਰੇ ਨਾ ਠਾਰੇ ਨਿਹਾਲੀ ਨੂੰ, ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਪੁੱਤਰਾਂ ਦੇ ਧਰਮ ਨਿਭਾਏ ਸ਼ਹਿਰਾਂ ਨੂੰ ਪੂਰਿਆ, ਸੋਧਣ ਦੀ ਕਰੀ ਤਿਆਰੀ ਵੈਰੀ ਖਾ ਪੂਰਿਆ, ਗੈਰ ਫਿਰ ਕੌਰਵ ਜੀਤੇ ਕੰਨਾਂ ਨੂੰ ਚੂਰਿਆ, ਦਿੱਤੇ ਦਿੱਤਾ ਪਹਿਲਾਂ ਜਿਉਂਦੇ ਨੂੰ ਵਾਰ ਕੇ, ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਹਿੰਦੀਆਂ ਲਈ ਲਾਲ ਵਾਰ ਕੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦ ਵੀ ਜ਼ੁਲਮ ਸਿੰਘਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਅਹਿਮਦ ਸ਼ਾਹ ਤੇ ਨਾਦਰ ਮੁੱਲੇ ਕਰ ਗਏ ਜ਼ੁਲਮ ਸਿੱਖਾਂ ਤੇ ਖੁੱਲੇ। ਸੀ ਸਿੱਖ ਕੌਮ ਦੀ ਜੜ ਨੂੰ ਪੱਟਦਾ, ਨਾ ਹਰਮੰਦਰ ਸੁਨਹਿਰੀ ਅੜਦਾ, ਕਰਕੇ ਬੇਅਦਬੀ ਗੁਰ ਘਰ ਦੀ, ਮੱਸਾ ਰਗੜ ਨਚਾਵੇ ਨਾਗਣਾ ਭੈਣ ਨਵਾਬਾਂ ਵਰਦੀ ਦੀ।
ਖਬਰਾਂ ਹੋਈਆਂ ਬੁੱਢੇ ਜਾਨ ਕਰਦੇ ਦੋ ਅਣਖੀਲੇ ਕੌਮ ਸੀ, ਰਹਿ ਗਿਆ ਮੁਗਲਾਂ ਦਾ ਮੂੰਹ ਅੱਡਿਆ, ਸੁਣ ਕੇ ਸਿਰ ਮਸੀਹ ਦੇ ਵੱਢਿਆ, ਕਿਤਨੇ ਸਾਧ ਖਿਲਾਰ ਦਿੱਤੇ। ਜਦ ਵੀ ਜ਼ੁਲਮ ਸਿੰਘਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਬੇੜਾ ਧਿਆਨ ਸਿੰਘ ਦਾ ਬਹਿ ਗਿਆ ਸੀ, ਸਿੱਖ ਰਾਜ ਉਜ਼ੜ ਨੂੰ ਢਹਿ ਗਿਆ।
ਦਿੱਲੀਓਂ ਆ ਗਏ ਘੋੜੇ ਚੜ੍ਹ ਕੇ, ਲੈ ਗਏ ਕੁੰਵਰ ਨਿਆਣਾ ਫੜ ਕੇ, ਸਿੱਖ ਚੜਾਤਾ ਗੋਰਿਆਂ ਨੇ, ਜਿੰਦਾ ਰਾਣੀ ਨੂੰ ਵੀ ਫੇਰ ਜੇਲ੍ਹ ਵਿੱਚ ਪਾਤਾ ਗੋਰਿਆਂ ਨੇ ਜੀ।
ਇਹ ਜਿੱਤ ਲਏ ਪੰਜ ਨਦੀਆਂ ਦੀ ਧਰਤੀ, ਮੁਗਲ ਹਕੂਮਤ ਚਲਦੀ ਗਈ, ਕਰਦੀ ਸੇਵਾ ਭਾਵ ਬੜਾ ਸੀ, ਅੰਦਰ ਕਰਤਾ ਕੋਲੇ ਦੇ ਹਰਮੰਦਰ, ਬੁੰਗੇ ਨਵੇਂ ਉਮਾਰ ਦਿੱਤੇ, ਜਦ ਵੀ ਜ਼ੁਲਮ ਸਿੰਘਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਓ ਸਿੰਘੋ ਹੁਣ ਵੀ ਨਾ ਘਬਰਾਓ, ਬਿਰਤੀ ਗੁਰ ਚਰਨਾਂ ਨਾਲ ਲਾਓ, ਜੋਰ ਵਿਖਾਤਾ ਜੋਰਾਵਰ ਨੇ, ਤੁਹਾਡੇ ਐਸੇ ਦੁੱਖ ਨੇ ਹਰਨੇ। ਸਹੀ ਬਤਾ ਦੂ ਰਸਤੇ ਨੂੰ, ਸਤਿਗੁਰ ਦੇ ਮੰਦਰ ਰਸੇ, ਆ ਜਾਓ ਬਣ ਕੇ ਬਸਤੇ ਨੂੰ।
ਜੀ ਸਿੰਘ
ਹੁਣ ਤਾਂ ਸਮਾਂ ਪੰਥ ਦਾ ਆਇਆ, ਸ੍ਰੀ ਅਕਾਲ ਤਖਤ ਨੂੰ ਢਾਇਆ, ਮਰ ਗਏ ਸਿੰਘ ਬੜੇ ਨਿਰਦੋਸੇ, ਘੁੱਲ ਫਿਰਦੇ ਅਫਸੋਸੇ, ਆ ਕੇ ਹਿਰਦੇ ਨਾਲ ਸਾਰ ਦਿੱਤੇ। ਜਦ ਵੀ
ਜ਼ੁਲਮ ਸਿੰਘਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ। ਜਵੀ ਜ਼ੁਲਮ ਸਿੰਘਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ। ਜ਼ੁਲਮ ਸਿੰਘਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।